ਘਰ ਤੋਂ ਅੱਜ ਤੋਂ 10 ਸਾਲ ਪਹਿਲਾਂ ਵਿਦੇਸ਼ ਗਿਆ ਇਹ ਮੁੰਡਾ ਦਿਲਪ੍ਰੀਤ ਸਿੰਘ, ਇਸ ਨੂੰ ਮਿਲਣ ਦੀ ਤਾਂਘ ਪਰਿਵਾਰ ਨੂੰ ਸੀ। 10 ਸਾਲ ਤੋਂ ਇਸ ਪੁੱਤ ਦਾ ਇੰਤਜ਼ਾਰ ਕੀਤਾ ਜਾ ਰਿਹਾ ਸੀ, ਪਰ ਉਹ ਆਖਦਾ ਸੀ ਕਿ ਮੈਂ ਉੱਥੇ PR ਲੈਣ ਤੋਂ ਬਾਅਦ ਪੱਕਾ ਹੋ ਗਿਆ ਤੇ ਕੁਝ ਸਮੇਂ ਬਾਅਦ ਪੈਸੇ ਇਕੱਠੇ ਕਰਕੇ ਪੰਜਾਬ ਵਾਪਸ ਆਵਾਂਗਾ। ਇਹ ਸਭ ਦੀਆਂ ਤਿਆਰੀਆਂ ਮੁਕੰਮਲ ਹੋ ਚੁੱਕੀਆਂ ਸੀ ਅਤੇ ਬੀਤੇ ਮਹੀਨੇ ਨਵੰਬਰ ਦੇ ਵਿੱਚ ਹੀ ਦਿਲਪ੍ਰੀਤ ਦੀ ਮਾਂ 13 ਨਵੰਬਰ ਨੂੰ ਉਸ ਨੂੰ ਲੈਣ ਦੇ ਲਈ ਆਸਟ੍ਰੇਲੀਆ ਚਲੇ ਜਾਂਦੇ ਨੇ। ਗੁਰਿੰਦਰ ਕੌਰ ਦਿਲਪ੍ਰੀਤ ਦੀ ਮਾਤਾ ਜੀ ਦਾ ਨਾਮ ਹੈ। ਇਹ ਮਾਤਾ ਜੀ ਜਦੋਂ ਆਪਣੇ ਪੁੱਤ ਨੂੰ ਲੈ ਕੇ ਵਿਦੇਸ਼ ਤੋਂ ਅੱਜ ਤੋਂ 10 ਸਾਲ ਬਾਅਦ ਇਹ ਪੁੱਤ ਇਸ ਧਰਤੀ ਤੇ ਪੈਰ ਰੱਖਦਾ ਹੈ ਤੇ ਇੱਥੇ ਉਸ ਨੂੰ ਆਪਣੇ ਘਰ ਪਹੁੰਚਣਾ ਵੀ ਨਸੀਬ ਨਹੀਂ ਹੁੰਦਾ। ਰਾਹ ਦੇ ਵਿੱਚ ਹੀ ਇੱਕ ਭਿਆਨਕ ਹਾਦਸਾ ਹੋਇਆ, ਜਿਸ ਦੇ ਵਿੱਚ NRI Dilpreet ਦੀ ਜਾਨ ਚਲੀ ਗਈ। ਕਪੂਰਥਲਾ ਦੇ ਫਗਵਾੜਾ ਦੇ ਵਿੱਚ ਟਰੈਕਟਰ ਟਰਾਲੀ ਦੀ ਸਾਈਡ ਲੱਗਣ ਦੇ ਕਾਰਨ ਟਰੱਕ ਦੇ ਨਾਲ ਉਹ ਟਕਰਾ ਗਏ ਸੀ। ਹਾਦਸੇ ਦੇ ਵਿੱਚ ਕਾਰ ਡਰਾਈਵਰ ਅਤੇ NRI ਮੁੰਡੇ ਦੀ ਜਾਨ ਚਲੀ ਗਈ, ਜਦੋਂ ਕਿ ਉਸ ਦੀ ਮਾਂ ਗੰਭੀਰ ਰੂਪ ਦੇ ਨਾਲ ਜ਼ਖਮੀ ਹੈ। NRI ਯੁਵਕ 10 ਸਾਲ ਬਾਅਦ ਆਸਟ੍ਰੇਲੀਆ ਤੋਂ ਆਪਣੇ ਪਰਿਵਾਰਕ ਮੈਂਬਰਾਂ ਨੂੰ ਮਿਲਣ ਆ ਰਿਹਾ ਸੀ। ਇਹ ਹਾਦਸਾ ਫਗਵਾੜਾ GT road ਤੇ ਸਿਵਲ ਹਸਪਤਾਲ ਦੇ ਕੋਲ ਪੁਲ ਦੇ ਨੇੜੇ ਵਾਪਰਿਆ। ਮ੍ਰਿਤਕਾਂ ਦੀ ਪਛਾਣ ਦੇ ਵਿੱਚ NRI Dilpreet Singh, driver ਅਤੇ ਉਸ ਦੀ ਮਾਂ, ਜੋ ਕਿ ਗੰਭੀਰ ਰੂਪ ਦੇ ਨਾਲ ਜ਼ਖਮੀ ਹੈ, ਹਸਪਤਾਲ ਦੇ ਵਿੱਚ ਜ਼ਿੰਦਗੀ ਦੇ ਲਈ ਜੰਗ ਲੜ ਰਹੇ ਨੇ। ਜਾਣਕਾਰੀ ਅਨੁਸਾਰ ਅੰਮ੍ਰਿਤਸਰ ਏਅਰਪੋਰਟ ਤੋਂ ਲੁਧਿਆਣਾ ਜਾਂਦੇ ਸਮੇਂ ਰਸਤੇ ਦੇ ਵਿੱਚ ਫਗਵਾੜਾ ਹਾਈਵੇ ਤੇ ਫਲਾਈਓਵਰ ਦੇ ਉੱਪਰ ਗੰਨੇ ਦੇ ਨਾਲ ਭਰੀ ਟਰੈਕਟਰ ਟਰਾਲੀ ਨੂੰ ਓਵਰਟੇਕ ਕਰਦੇ ਸਮੇਂ ਤੇਜ਼ ਰਫ਼ਤਾਰ ਕਾਰ ਟਰਾਲੀ ਦੀ ਸਾਈਡ ਦੇ ਨਾਲ ਟਕਰਾ ਕੇ ਬੇਕਾਬੂ ਹੋ ਗਈ ਅਤੇ ਪਿੱਛੇ ਤੋਂ ਆ ਰਹੇ ਟਰੱਕ ਦੀ ਚਪੇਟ ਦੇ ਵਿੱਚ ਆ ਗਈ। ਇਸ ਦੇ ਕਾਰਨ ਹੀ NRI Dilpreet ਨੇ ਮੌਕੇ ਤੇ ਦਮ ਤੋੜਿਆ, ਡਰਾਈਵਰ ਦੀ ਵੀ ਜਾਨ ਚਲੀ ਗਈ ਅਤੇ ਹੁਣ ਪੁਲਿਸ ਦੇ ਵੱਲੋਂ ਅਗਲੀ ਜਾਂਚ ਪੜਤਾਲ ਸ਼ੁਰੂ ਕੀਤੀ ਗਈ ਹੈ। ਮ੍ਰਿਤਕ ਮੁੰਡੇ ਦੇ ਪਿਤਾ ਹਰਪ੍ਰੀਤ ਸਿੰਘ ਦੇ ਬਿਆਨਾਂ ਦੇ ਆਧਾਰ ਤੇ FIR ਦਰਜ ਕੀਤੀ ਗਈ ਹੈ, ਜਿਨ੍ਹਾਂ ਦੇ ਵੱਲੋਂ ਇਹ ਸਾਰੀ ਜਾਣਕਾਰੀ ਦਿੱਤੀ ਗਈ ਕਿ ਕਿੰਜ ਇਸ ਮੁੰਡੇ ਦੀ ਮਾਂ ਉਸ ਨੂੰ ਲੈਣ ਦੇ ਲਈ ਵਿਦੇਸ਼ ਗਈ ਸੀ ਅਤੇ ਘਰ ਪਹੁੰਚਣ ਤੋਂ ਕੁਝ ਸਮਾਂ ਪਹਿਲਾਂ ਹੀ ਇਹ ਮਾੜਾ ਹਾਦਸਾ ਵਾਪਰ ਗਿਆ।
MHC ਕੋਲੋਂ ਫੋਨ ਮੌਸੂਲ ਹੋਇਆ ਵੀ ਇੱਕ ਐਕਸੀਡੈਂਟ ਹੋਇਆ। ਮੈਂ ਐਕਸੀਡੈਂਟ ਮੌਕੇ ਤੇ ਪਹੁੰਚਿਆ। ਜਦ ਤੱਕ ਇੱਕ ਬੰਦਾ ਜਿਹੜਾ ਜ਼ਿਆਦਾ ਘਾਇਲ ਸੀਗਾ, ਉਹਨੂੰ ਹਸਪੀਟਲ ਲੈ ਗਏ ਸੀ। ਮੇਰੇ ਹੁੰਦੇ ਦੇਖਦੇ ਦੇਖਦੇ ਮਾਤਾ ਨੂੰ ਲੈ ਗਏ, ਇੱਕ ਬੰਦਾ ਡੈੱਡ ਪਿਆ ਸੀ ਇੱਥੇ। ਇਹ ਦੱਸਿਆ ਵੀ ਇੱਥੋਂ ਫਗਵਾੜੇ ਤੋਂ ਇੱਕ ਆਇਆ ਸਿਮਰਨਜੀਤ, ਉਹ ਕਹਿੰਦਾ ਵੀ ਮੇਰੇ ਜੀਜੇ ਦਾ ਭਰਾ ਆ, ਇਹ ਲੁਧਿਆਣੇ ਤੋਂ ਆ, ਦੁਗਰੀ ਲੁਧਿਆਣੇ ਤੋਂ, ਤੇ ਇਹਨਾਂ ਦਾ ਬੁਟੀਕ ਵੀ ਆ ਲੁਧਿਆਣੇ ਦੇ ਵਿੱਚ, ਮੁੰਡੇ ਬੁਟੀਕ, ਉਹ ਐਕਸਪਾਇਰ ਹੋ ਗਿਆ।
ਗੱਡੀ ਦੇ ਵਿੱਚ ਟੋਟਲ ਕਿੰਨੇ ਮੈਂਬਰ ਸੀਗੇ?
ਤਿੰਨ ਮੈਂਬਰ।
ਤੇ ਕਿੰਨੀਆਂ ਔਰਤਾਂ ਸੀਗੀਆਂ ਤੇ ਕਿੰਨੇ ਬੰਦੇ ਸਨ?
ਇੱਕ ਔਰਤ ਸੀ, ਦੋ ਮਰਦ ਸੀਗੇ। ਇੱਕ ਡਰਾਈਵਰ ਜਿਹੜਾ ਹਸਪੀਟਲ ਵਿੱਚ ਗਿਆ, ਪਤਾ ਲੱਗਾ ਵੀ ਉਹ ਵੀ ਐਕਸਪਾਇਰ ਹੋ ਗਿਆ। ਇੱਕ ਇੱਥੇ ਜਿਹੜਾ ਬਾਹਰੋਂ ਆਇਆ ਸੀਗਾ ਬੰਦਾ ਕਿਤੇ, ਉਹ ਵੀ ਐਕਸਪਾਇਰ ਹੋ ਗਿਆ।
ਆਸਟ੍ਰੇਲੀਆ ਚੋਂ ਆਇਆ ਸੀ। ਕੋਈ ਨਾਮ ਪਤਾ ਲੱਗਾ ਵੀ ਕੌਣ ਸੀਗੇ ਬੰਦੇ ਇਹ?
ਨਹੀਂ, ਨਾਂ ਦਾ ਨਹੀਂ ਹਜੇ ਪਤਾ ਲੱਗਾ।
ਨਹੀਂ, ਗੱਡੀ ਤੇਜ਼ ਰਫ਼ਤਾਰ ਨਾਲ ਸੀਗੀ?
ਗੱਡੀ ਤੇਜ਼ ਰਫ਼ਤਾਰ ਨਾਲ, ਦੱਸਣ ਵਾਲੇ ਨੇ ਦੱਸਿਆ ਵੀ ਗੱਡੀ ਤੇਜ਼ ਰਫ਼ਤਾਰ ਨਾਲ ਸੀ, ਟਰਾਲੀ ਨੂੰ ਓਵਰਟੇਕ ਕਰਦੇ ਦੇ ਵਿੱਚ ਟਰਾਲੀ ਦੇ ਮਾਰੀ, ਪਿੱਛੋਂ ਕੋਈ ਟਰੱਕ ਆਉਂਦਾ ਸੀ, ਜਿੱਦਾਂ ਗੱਡੀ ਘੁੰਮੀ ਟਰੱਕ ਦੇ ਵਿੱਚ ਵੱਜ ਕੇ ਐਕਸੀਡੈਂਟ ਹੋ ਗਿਆ।
ਹੁਣ ਗੱਡੀ ਦਾ ਜਿੱਦਾਂ ਹਾਲਾਤ ਆਪਾਂ ਦੇਖ ਰਹੇ ਆ, ਇਹ ਗੱਡੀ ਘੁੰਮ ਕੇ ਦੁਬਾਰਾ ਉਲਟੀ ਸਾਈਡ ਤੇ ਹੋ ਗਈ ਆ, ਇਹਦਾ ਮਤਲਬ ਗੱਡੀ ਜ਼ਿਆਦਾ ਤੇਜ਼ ਰਫ਼ਤਾਰ ਨਾਲ ਸੀ।
ਗੱਡੀ ਤੇਜ਼ ਰਫ਼ਤਾਰ ਨਾਲ ਸੀ।
ਹੁਣ ਕੀ ਕਾਰਵਾਈ ਕੀਤੀ ਜਾ ਰਹੀ ਹੈ?
ਅਜੇ ਤੱਕ ਬੋਡੀਆਂ ਨੂੰ ਉੱਥੇ ਸਿਵਲ ਹਸਪਤਾਲ ਰਖਾਇਆ, ਤਾਂ ਜਿਹੜੇ ਠੀਕ ਘਾਇਲ ਆ, ਮਾਤਾ ਘਾਇਲ ਸੀਗੀ, ਉਹ ਠੀਕ ਆ, ਉਹਨਾਂ ਨੂੰ ਦੇਖਦੇ ਆ ਜਾ ਕੇ ਕੀ ਟ੍ਰੀਟਮੈਂਟ ਕਰਕੇ ਹਸਪੀਟਲ ਭੇਜਦੇ ਆ ਜਾਂ ਉਹਨਾਂ ਨੂੰ ਇੱਥੇ ਹਸਪਤਾਲ ਕਰਦੇ ਆ।
ਤੇ ਜਿਹੜੀ ਟਰਾਲੀ ਦੱਸ ਰਹੇ ਆ, ਗੰਨਿਆਂ ਟਰਾਲੀ, ਉਹ ਡਰਾਈਵਰ ਮੌਕੇ ਤੇ ਮੌਜੂਦ ਸੀਗਾ ਕਿ ਜਾਂ ਨਹੀਂ ਸੀਗਾ?
ਡਰਾਈਵਰ ਜਦੋਂ ਤੱਕ ਮੈਂ ਆ ਕੇ ਦੇਖਿਆ, ਡਰਾਈਵਰ ਨਹੀਂ ਮੈਨੂੰ ਮਿਲਿਆ।
ਨਹੀਂ ਮਿਲਿਆ।